ਕੋਈ ਖੂਨਦਾਨ ਦਾ ਕੈਂਪ ਹੋਵੇ, ਕੋਈ ਆਪਣੇ ਪਿੰਡ ਦੇ ਵਿੱਚ ਟੂਰਨਾਮੈਂਟ ਹੋਵੇ। ਜੇਕਰ ਆਪਣੇ ਗਰਾਊਂਡ ਹੀ ਖਾਲੀ ਹੋ ਗਏ ਜਾਂ ਆਪਣੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਨੌਜਵਾਨ ਬਾਹਰ ਜਾ ਕੇ ਚਲੇ ਗਏ, ਕਿਹਨੇ ਟੂਰਨਾਮੈਂਟ ਕਰਾਉਣੇ ਆ, ਕਿਹਨੇ ਪਿੰਡਾਂ ਦੇ ਵਿੱਚ ਜਿਹੜੇ ਅਜਿਹੇ ਕੈਂਪ ਲਵਾਉਣੇ ਆ? ਇਹ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਸਮੱਸਿਆ ਹੈ। ਇਸ ਕਰਕੇ ਮੈਂ ਇਹ ਪਿੰਡਾਂ ਦੇ ਵਿੱਚ ਜਿਹੜਾ ਵਿਚਾਰ ਸਾਂਝਾ ਕਰਨ ਲਈ ਇਹੀ ਆਇਆ ਕਿ ਪਿੰਡਾਂ ਦੇ ਵਿੱਚ ਜਿਹੜੀ ਸਾਡੇ ਕਾਲਜ ਬੰਦ ਹੋਈ ਜਾਂਦੇ ਨੇਗੇ, ਸਾਡੀਆਂ ਯੂਨੀਵਰਸਿਟੀਆਂ ਬੰਦ ਹੋਈ ਜਾਂਦੀਆਂ ਨੇਗੀਆਂ, ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਇਹ ਸਮੱਸਿਆ ਦੇ ਨਾਲ ਲੜ ਰਹੇ ਹਾਂ, ਪਰ ਇਹ ਸਮੱਸਿਆ ਦੇ ਨਾਲ ਜੇ 2 ਸਾਲ ਮੈਨੂੰ ਹੋ ਗਏ ਇਹ ਸਮੱਸਿਆ ਦੇ ਆਪਾਂ ਨੂੰ ਲੜਦਿਆਂ ਨੂੰ ਲਗਾਤਾਰ, ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਰੁਕੇ, ਨੌਜਵਾਨਾਂ ਨਾਲ ਹੋ ਰਹੀਆਂ ਠੱਗੀਆਂ ਰੁਕਣ। ਜਿਹੜਾ ਇਹ 2 ਸਾਲ ਵਾਂਗੂ ਇਸ ਚੀਜ਼ ਦੇ ਆਪਾਂ ਨੂੰ ਮੁੱਦੇ ਤੇ ਬੋਲਦਿਆਂ ਨੂੰ ਹੋ ਗਏ। ਚਲੋ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਸੁਣੀ, ਬੜੇ ਲੋਕਾਂ ਨੇ ਇਸ ਮੁੱਦੇ ਤੇ ਬੋਲਿਆ। ਤਾਂ ਜਿਹੜਾ ਤੁਸੀਂ ਦੇਖਿਆ ਹੋਣਾ ਇਸ ਵਾਰੀ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਵਧੀਆਂ ਨੇਗੀਆਂ। ਮੇਰੇ ਖਾਲਸਾ ਕਾਲਜ ਪਟਿਆਲੇ ਗੱਲ ਹੋਈ, ਉੱਥੋਂ ਦਾ ਮੇਰੇ ਆਪਣਾ ਪ੍ਰੋਫੈਸਰ ਨਾਲ ਗੱਲ ਹੋਈ, ਮਸਤੂਆਣਾ ਸਾਹਿਬ ਦੇ ਪ੍ਰੋਫੈਸਰਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ। ਉਹ ਕਹਿੰਦੇ ਵੀ ਜਿਹੜਾ ਤੂੰ ਇਹ ਰੌਲਾ ਪਾਇਆ ਭਾਈ, ਰੌਲਾ ਪਾਉਣ ਨਾਲ ਇਸ ਵਾਰੀ ਬੂਰ ਆਇਆ ਕਿ ਨੌਜਵਾਨ ਜਿਹੜੇ 12ਵੀਂ ਤੋਂ ਬਾਅਦ ਬਾਹਰ ਜਾ ਰਹੇ ਸੀਗੇ, ਉਹ ਨੌਜਵਾਨ ਡਿਗਰੀਆਂ ਕਰਨ ਲਈ, ਡਿਪਲੋਮੇ ਕਰਨ ਲਈ ਕਾਲਜਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ। ਇਸ ਕਰਕੇ ਮੇਰੇ ਭਰਾਵੋ, ਇਹ ਜਿਹੜੀ ਪੰਜਾਬ ਦੀ ਸਾਡੀ ਪਿੰਡਾਂ ਦੀ ਸਮੱਸਿਆ, ਪਿੰਡਾਂ ਦੇ ਪਿੰਡ ਵਿਹਲੇ ਹੋਈ ਜਾਂਦੇ ਨੇਗੇ ਕਿ ਹਰ ਇੱਕ ਨੌਜਵਾਨ 20, 25, 30 ਲੱਖ ਰੁਪਈਆ ਖਰਚ ਕਰਕੇ ਘਰੋਂ ਆਪਣੇ ਬਾਪੂ ਦੀ ਜ਼ਮੀਨ ਵੇਚ ਕੇ, ਮਜ਼ਦੂਰਾਂ ਦੇ ਸਾਡੇ ਧੀ ਪੁੱਤ ਨੇ, ਉਹ ਦੁਕਾਨਾਂ, ਘਰ-ਬਾਰ ਵੇਚ ਕੇ ਬਾਹਰ ਜਾ ਰਹੇ ਨੇ। ਇਹ ਕਿਸਾਨਾਂ ਮਜ਼ਦੂਰਾਂ ਦੀ ਪਿੰਡਾਂ ਦੇ ਵਿੱਚ ਸਮੱਸਿਆ ਹੈ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡੇ ਪਿੰਡ ਦੇ ਵਿੱਚ ਆਇਆ, ਜਿੰਨੇ ਵੀ ਨਗਰ ਦੇ ਨੌਜਵਾਨ ਨੇ, ਮੇਰਾ ਉਹਨਾਂ ਨੂੰ ਹਰ ਇੱਕ ਨੂੰ ਬੇਨਤੀ ਆ ਭਰਾਵੋ ਕਿ ਆਪਾਂ ਆਪਣਾ ਇਹ ਪੰਜਾਬ ਖਾਲੀ ਨਾ ਹੋਣ ਦਈਏ। ਜੇਕਰ ਪੰਜਾਬ ਖਾਲੀ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੁਹਾਨੂੰ ਮੈਂ ਜਿਵੇਂ ਦੱਸ ਕੇ ਹਟਿਆ ਵੀ ਕਿਹਨੇ ਕੈਂਪ ਲਾਉਣਾ, ਕਿਹਨੇ ਟੂਰਨਾਮੈਂਟ ਕਰਾਉਣੇ ਆ, ਫਿਰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਬਜ਼ੁਰਗ ਜਿਹੇ ਰਹਿ ਜਾਣਗੇ ਆਪਣੇ ਬਾਪੂ ਵਿਚਾਰੇ, ਤਾਂ ਫਿਰ ਬੜਾ ਮਾੜੇ ਹਾਲਾਤ ਹੋਣਗੇ। ਮੇਰੀ ਹਰ ਇੱਕ ਨੌਜਵਾਨ ਨੂੰ ਬੇਨਤੀ ਇਹੀ ਆ ਭਰਾਵੋ ਕਿ ਆਪਾਂ ਇੱਥੇ ਰਹਿ ਕੇ ਕੋਈ ਨਾ ਕੋਈ ਆਪਣਾ ਕੰਮ ਰੁਜ਼ਗਾਰ ਖੋਲ੍ਹੀਏ। ਮੈਂ ਹਰ ਇੱਕ ਬੰਦੇ ਨੂੰ ਉਦਾਹਰਨ ਦੇ ਕੇ ਦੱਸਦਾ ਹੁੰਦਾ, ਮੇਰੇ ਕੋਲੇ ਨੌਜਵਾਨ ਬੜੇ ਆਉਂਦੇ ਨੇਗੇ, ਮੈਂ ਪੁਲਿਸ 'ਚ ਭਰਤੀ ਹੋਣ ਗਿਆ, ਉੱਥੇ ਨਹੀਂ ਭਰਤੀ ਹੋ ਸਕਿਆ, ਫੌਜ 'ਚ ਭਰਤੀ ਹੋਣ ਗਿਆ 12ਵੀਂ ਤੋਂ ਬਾਅਦ, ਉੱਥੇ ਨਹੀਂ ਭਰਤੀ ਹੋ ਸਕਿਆ, ਪਰ ਕੰਮ ਨਹੀਂ ਛੱਡਿਆ। ਇੱਥੋਂ ਦੇਖੋ, ਕਾਮਯਾਬੀ ਆਪਾਂ ਬਾਹਰ ਦੇ ਨਾਲੋਂ ਵੱਧ ਪਾ ਸਕਦੇ ਹਾਂ। ਜੇਕਰ ਆਪਾਂ ਕਾਮਯਾਬੀ ਪੈਦਾ ਕਰਨੀ ਹੋਵੇ, ਕੰਮ ਪੈਦਾ ਕਰਨਾ ਹੋਵੇ, ਰੁਜ਼ਗਾਰ ਪੈਦਾ ਕਰਨਾ ਹੋਵੇ, ਇੱਥੇ ਆਪਾਂ ਵੱਧ ਪੈਦਾ ਕਰ ਸਕਦੇ ਹਾਂ ਵੀਰੋ। ਇਸ ਕਰਕੇ ਮਾਂ-ਬਾਪ ਦੇ ਆਪਾਂ ਜਿਹੜੀ ਗੱਲ ਦੀ ਹੱਡੀ ਨਾ ਬਣੀਏ ਵੀ ਸਾਨੂੰ ਬਾਪੂ 30 ਲੱਖ ਰੁਪਇਆ ਦੇ, 25 ਲੱਖ ਰੁਪਇਆ ਦੇ, ਅਸੀਂ ਬਾਹਰ ਹੀ ਜਾਣਾ। ਇੱਥੇ ਆਪਾਂ ਆਪਣਾ ਕਾਲਜਾਂ ਨੂੰ, ਯੂਨੀਵਰਸਿਟੀ ਨੂੰ ਸਾਂਭੀਏ, ਪਿੰਡਾਂ ਨੂੰ ਸਾਂਭੀਏ। ਪਿੰਡਾਂ ਵਰਗੀ ਜਿਹੜੀ ਸੱਭਿਅਤਾ ਹੈ, ਇਹ ਕਿਤੇ ਨਹੀਂ ਮਿਲਣੀ। ਜਦੋਂ ਬੰਦਾ 2 ਮਹੀਨੇ, 4 ਮਹੀਨੇ ਆਪਣੇ ਪਿੰਡ ਦੇ ਅਨੇਕਾਂ ਨੌਜਵਾਨ ਬਾਹਰ ਗਏ ਹੋਣਗੇ, ਪੁੱਛ ਲਿਓ ਵੀ ਜੀ ਲੱਗਦਾ, ਕਹਿਣਗੇ ਪਿੰਡ ਬਹੁਤ ਯਾਦ ਆਉਂਦਾ ਬਾਈ। ਆਹ ਜਿਹੜੇ ਕੈਂਪ ਤੁਸੀਂ ਇਕੱਠੇ ਹੋ ਕੇ ਲਵਾ ਰਹੇ ਹੋ, ਪਿਆਰ ਆ ਤੁਹਾਡੇ ਵਿੱਚ, ਏਕਤਾ ਭਰਾਵੋ, ਇਹ ਏਕਤਾ ਆਪਣੀ ਖਤਮ ਨਾ ਹੋਣ ਦਈਏ। ਇਹੀ ਇੰਨੀਆਂ ਕੁ ਮੈਂ ਤੁਹਾਡੇ ਅੱਗੇ ਬੇਨਤੀਆਂ ਕਰਨ ਆਇਆ ਸੀ ਵੀਰੋ। ਜਿੱਥੇ ਵੀ ਕਿਤੇ ਗੱਲ ਪੰਜਾਬ ਦੀ ਹੈ, ਜਿੱਥੇ ਵੀ ਕਿਤੇ ਗੱਲ ਤੁਹਾਡੇ ਹੱਕਾਂ ਦੀ ਹੈ, ਜਿੰਨੇ ਕੁ ਜੋਗਰੇ ਆਪਾਂ ਹਿੱਕ ਡਾਹ ਕੇ ਤੁਹਾਡੇ ਨਾਲ ਖੜਾਂਗੇ। ਅੱਜ ਦੇ ਨਹੀਂ, 2017 ਤੋਂ ਲੈ ਕੇ ਲਗਾਤਾਰ ਚੱਲੇ ਹੋਏ ਹਾਂ। ਜਿੱਥੇ ਲੋਕਾਂ ਦੇ ਹੱਕਾਂ ਦੀ ਗੱਲ ਹੈ, ਜਿੱਥੇ ਲੋਕਾਂ ਦੇ ਆਪਣੇ ਕੋਈ ਕਿਰਤ ਦੀ ਗੱਲ ਹੈ, ਉੱਥੇ ਹਰ ਇੱਕ ਥਾਂ ਤੇ ਸਾਡੀ ਹਾਜ਼ਰੀ ਤੁਸੀਂ, ਮੈਂ ਤੁਹਾਡੇ ਲਈ ਨਾਲ ਖੜ੍ਹਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਟੌਹੜੇ ਪਿੰਡ ਦੇ ਨੌਜਵਾਨਾਂ ਦਾ, ਵੈਲਫੇਅਰ ਕਲੱਬ ਦਾ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਨਾਲ ਇੱਕ ਹੋਰ ਉਪਰਾਲਾ ਕੀਤਾ, ਜਦੋਂ ਕਿ ਮੇਰੇ ਕੋਲੇ ਪਿੰਡ ਨੌਜਵਾਨ ਆਏ ਸੀਗੇ, ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀਗੀ ਕਿ ਪੰਜਾਬ ਦੇ ਵਿੱਚ ਦਰਖਤਾਂ ਦੀ ਕਟਾਈ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਮੈਨੂੰ ਲਗਾਤਾਰ 5 ਕੁ ਸਾਲ, 6 ਸਾਲ ਹੋ ਗਏ ਹੋਣਗੇ, ਆਏ ਸਾਲ ਅਸੀਂ ਦਰਖਤ ਲਗਾਤਾਰ ਲਾਉਂਦੇ ਆ ਰਹੇ ਹਾਂ। ਪਿੰਡ ਦੇ ਵਿੱਚ 4 ਕੁ ਏਕੜ ਦੇ ਵਿੱਚ, ਡਾਕਟਰ ਸਾਹਿਬ ਬੈਠੇ ਹੋਣਗੇ, 4 ਕੁ ਏਕੜ ਦੇ ਵਿੱਚ ਅਸੀਂ ਜੰਗਲ ਤਿਆਰ ਕਰਿਆ। ਪਿੰਡ ਦੇ ਵਿੱਚ 1.5-1.5 ਕਿੱਲੇ ਦੇ ਵਿੱਚ ਬਾਗ ਤਿਆਰ ਕਰਿਆ। ਤਿੰਨ ਥਾਵਾਂ ਜਿਹੜੀਆਂ ਅਸੀਂ ਹੋਰ ਕਵਰ ਕਰ ਚੁੱਕੇ ਹਾਂ। ਤਿੰਨ ਥਾਵਾਂ ਜਿਹੜੀਆਂ, ਪਹਿਲਾਂ ਦੋ ਕਰੀਆਂ, ਫਿਰ ਤਿੰਨ ਥਾਵਾਂ ਹੋਰ ਕਵਰ ਕਰ ਚੁੱਕੇ ਹਾਂ। ਉਹਨਾਂ ਦੇ ਉੱਪਰ ਦਰਖਤ ਲਾਏ ਨੇਗੇ। ਤੁਸੀਂ ਜਿਹੜੇ ਦਰਖਤਾਂ ਦਾ ਨਾਲ, ਖੂਨਦਾਨ ਕੈਂਪ ਦੇ ਨਾਲ ਦਰਖਤ ਵੰਡਣ ਦਾ ਕੰਮ ਕੀਤਾ, ਉਹ ਬਹੁਤ ਸੋਹਣਾ ਕੰਮ ਕੀਤਾ। ਇਸ ਕਰਕੇ ਜਿਹੜਾ ਵੀ ਬੰਦਾ ਦਰਖਤ ਲੈ ਕੇ ਜਾਊ, ਉਹ ਦਰਖਤ ਨੂੰ ਪਾਲੇ ਪਲੋਸੇ। ਤੇ ਜਿਹੜੇ ਸਾਡੇ ਦਰਖਤ ਕੱਟੇ ਜਾ ਰਹੇ ਨੇ, ਦੇਖੋ ਮੈਂ ਨਾ ਹੁਣ ਆਪਣੇ ਸੰਗਰੂਰ ਤੋਂ ਜਦੋਂ ਇੱਧਰੋਂ ਨਾਭਾ ਨੂੰ ਆ ਰਿਹਾ ਸੀਗਾ, ਉਹਦੇ ਉੱਪਰ ਦਰਖਤ ਹੀ ਦਰਖਤ ਨੇਗੇ। ਇੱਕ ਇੰਨਾ ਸੋਹਣਾ ਸਕੂਨ ਮਿਲਦਾ ਇੱਕ ਦਰਖਤ ਜਦੋਂ ਹੁੰਦਾ ਨਾ, ਘੱਟੋ ਘੱਟ 10-15 ਸਾਲ ਦੇ ਵਿੱਚ ਇੱਕ ਦਰਖਤ ਪੂਰਾ ਕਾਮਯਾਬ ਹੁੰਦਾ। 10-15 ਸਾਲ ਲੱਗਦੇ ਨੇ ਆਪਾਂ ਨੂੰ ਵੱਢਣ ਨੂੰ, 10-15 ਮਿੰਟ ਨਹੀਂ ਲੱਗਦੇ। ਇਸ ਕਰਕੇ ਜਿਹੜਾ ਤੁਸੀਂ ਇਹ ਦਰਖਤਾਂ ਦਾ ਉਪਰਾਲਾ ਕੀਤਾ, ਇਹ ਵੀ ਬਹੁਤ ਚੰਗਾ ਕੀਤਾ, ਤੁਹਾਡਾ ਧੰਨਵਾਦ ਬਾਈ। ਜਿਹੜਾ ਵੀ ਕੋਈ ਨੌਜਵਾਨ ਦਰਖਤ ਲੈ ਕੇ ਜਾਊ, ਉਹਨੂੰ ਪੂਰਾ ਪੁੱਤਾਂ ਵਾਂਗੂ ਪਾਲਿਓ, ਠੀਕ ਹੈ। ਇਸ ਕਰਕੇ ਜਿਹੜੇ ਵੀ ਸਾਡੇ ਆਪਣੇ ਖੇਤਾਂ ਦੇ ਵਿੱਚ ਕਿਸਾਨ ਦਰਖਤ ਕੱਟ ਰਹੇ ਨੇ, ਮੇਰੀ ਉਹਨਾਂ ਅੱਗੇ ਬੇਨਤੀ ਹੁੰਦੀ ਹੈ ਵੀ ਆਪਾਂ 15 ਮਿੰਟਾਂ 'ਚ ਦਰਖਤ ਵੱਢ ਕੇ ਮਾਰਦੇ ਹਾਂ, 15 ਸਾਲ ਹੋਣ ਤੇ ਲੱਗਦੇ ਨੇਗੇ। ਇਸ ਕਰਕੇ ਵੀਰੋ, ਕੋਈ ਫਰਕ ਨਹੀਂ ਪੈਂਦਾ ਜੇ ਕਿੱਲੇ ਦੇ ਵਿੱਚੋਂ ਮਣ ਧਣ ਜੇ ਜੀਰੀ ਜਾਂ ਝੋਨਾ ਘੱਟ ਨਿਕਲ ਆਊਗਾ, ਕਿਉਂਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਹਰ ਇੱਕ ਅੱਜ ਪਰਿਵਾਰ ਦੇ ਵਿੱਚ, ਹਰ ਇੱਕ ਪਰਿਵਾਰ ਦੇ ਵਿੱਚੋਂ ਲੱਖ ਜਾਂ 2 ਲੱਖ ਰੁਪਇਆ ਦਵਾਈ ਮੂੰਹ ਹੀ ਸਾਲ ਦਾ ਜਾ ਰਿਹਾ। ਆਹ ਡਾਕਟਰ ਬੈਠੇ ਨੇਗੇ, ਪੁੱਛ ਲਿਓ ਕਿੰਨੀਆਂ ਬਿਮਾਰੀਆਂ ਵਧ ਗਈਆਂ, ਕਿੰਨੇ ਹਸਪਤਾਲ ਵਧ ਗਏ। ਇਹਦਾ ਕਾਰਨ ਇਹੀ ਹੈ ਕਿ ਚਾਹੇ ਆਪਾਂ ਪਿੰਡ-ਪਿੰਡ ਹਸਪਤਾਲ ਖੋਲ੍ਹ ਲਈਏ, ਦੇਖੋ, ਤਾਂ ਵੀ ਜਿਹੜਾ ਆਪਣਾ ਬਿਮਾਰੀਆਂ ਤੋਂ ਬਚਾ ਨਹੀਂ ਸਕਦੇ। ਪਾਣੀ ਆਪਣਾ ਪੀਣ ਵਾਲਾ ਦੂਸ਼ਿਤ ਹੋ ਗਿਆ, ਹਵਾ ਆਪਣੀ ਦੂਸ਼ਿਤ ਹੋ ਗਈ, ਮਿੱਟੀ ਆਪਣੀ ਦੂਸ਼ਿਤ ਹੋ ਗਈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਜਿਹੜੀ ਸਾਡੀ ਬਾਣੀ ਕਹਿੰਦੀ ਆ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿਹੜਾ ਸਾਡਾ ਸਭ ਤੋਂ ਪਹਿਲਾ ਵੱਡਾ ਪਿਓ ਆ, ਉਹ ਸਾਡਾ ਪਾਣੀ ਹੈ, ਧਰਤੀ ਸਾਡੀ ਮਾਂ ਹੈ, ਹਵਾ ਸਾਡੀ ਗੁਰੂ ਆ। ਇਹ ਤਿੰਨਾਂ ਚੀਜ਼ਾਂ ਸਾਡਾ ਸਰੀਰ ਬਣਿਆ ਹੋਇਆ। ਭਰਾਵੋ, ਆਪਾਂ ਸਾਰੇ ਜਾਣੇ, ਸਾਰੇ ਜਿੰਨੇ ਵੀ ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਆਪਾਂ ਖੇਤਾਂ ਦੇ ਵਿੱਚੋਂ ਆਪਣੇ ਨਿੱਜੀ ਥੋੜ੍ਹੇ ਸਵਾਰਥ ਘਟਾ ਕੇ ਆਪਾਂ ਇਹ ਦਰਖਤ ਵੱਢਣੇ ਹੀ ਬੰਦ ਕਰੀਏ, ਦਰਖਤ ਹੋਰ ਲਾਈਏ। 33% ਰਕਬਾ ਜਿਹੜਾ ਪੰਜਾਬ ਦਾ ਦਰਖਤਾਂ ਹੇਠ ਚਾਹੀਦਾ, ਅੱਜ 2 ਜਾਂ 3% ਰਕਬਾ ਦਰਖਤਾਂ ਹੇਠ ਹੈ। ਕਿੰਨੇ ਮਾੜੇ ਹਾਲਾਤ ਹੋ ਗਏ, ਕਿੰਨਾ ਮਾੜਾ ਵਾਤਾਵਰਨ ਖਰਾਬ ਹੋ ਗਿਆ, ਕਿੰਨਾ ਸਾਡਾ ਪਾਣੀ ਗੰਧਲਾ ਹੋ ਗਿਆ। ਇਸ ਕਰਕੇ ਵੀਰੋ ਭਰਾਵੋ, ਆਪਾਂ ਸਿਹਤਮੰਦ ਤਕੜੇ ਹੋਈਏ, ਆਪਣੇ ਜਿਹੜੇ ਵਾਤਾਵਰਨ ਨੂੰ ਵੀ ਸਾਂਭੀਏ। ਆਹ ਜਿਹੜਾ ਤੁਸੀਂ ਚੰਗਾ ਉਪਰਾਲਾ ਕੀਤਾ ਖੂਨਦਾਨ ਦਾ, ਇਹ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਮੈਨੂੰ ਸੱਦ ਕੇ ਮਾਣ ਸਤਿਕਾਰ ਬਖਸ਼ਿਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।